ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 911 ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਝੋਟੀਆਂ ਦਿਖਾਵਾਂਗੇ, ਤਿੰਨੇ ਸੂਈਆਂ ਸਵਾਈਆਂ। ਤੇ ਆਪਾਂ ਪਹੁੰਚੇ ਹਾਂ ਵੀਰ ਹਰਪਾਲ ਦੇ ਕੋਲ ਤੇ ਆਜੋ ਵੀਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਹਾਂਜੀ, ਚੜ੍ਹਦੀ ਕਲਾ ਜੀ।
ਚੜ੍ਹਦੀ ਕਲਾ ਚਾਹੀਦੀ ਜੱਗੇ ਵੀਰ।
ਹੋਰ ਠੀਕ ਠਾਕ ਪਰਿਵਾਰ?
ਸਭ ਚੜ੍ਹਦੀ ਕਲਾ, ਚੜ੍ਹਦੀ ਕਲਾ। ਮੈਂ ਜੱਗੇ ਵੀਰ ਤੁਹਾਨੂੰ ਵਧਾਈਆਂ ਹੋਣ।
ਤੇ ਤੁਹਾਨੂੰ ਬਹੁਤੀਆਂ ਬਹੁਤੀਆਂ ਜੀ।
ਚਲੋ ਸਾਰ ਮਾਂ ਨਾ, ਹਾਂ, ਹਰ ਇੱਕ ਮਹਾਰਾਜ ਸਾਰੇ ਪਰਿਵਾਰ ਨੂੰ ਦੇਵੇ।
ਸਾਰੇ ਵੀਰ ਭਰਾ ਚੈਨਲ ਦੇਖਣ ਵਾਲਿਆਂ ਨੂੰ ਸਾਰਿਆਂ ਨੂੰ। ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜੀ ਮਹਾਰਾਜ।
ਹਾਂਜੀ ਹਾਂਜੀ, ਬੜੀ ਖੁਸ਼ੀ ਹੋਈ ਵੇਖ ਕੇ ਸਟੇਟਸ ਜਿਹਾ ਜਦੋਂ ਤੁਸੀਂ ਲਾਇਆ ਸੀ ਨਾ, ਉਦੋਂ ਮੈਂ ਤੁਹਾਨੂੰ ਫੋਨ ਲਾਇਆ, ਮੈਂ ਗੁਰਦੁਆਰੇ ਮੱਥਾ ਟੇਕਣ ਡਿਆ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ, ਫੋਨ ਨੰਬਰ?
99144945।
ਠੀਕ ਹੈ ਜੀ।
ਹਾਂਜੀ ਹਾਂਜੀ।
ਆ ਨੀਲੀ ਤੋਂ ਕਰੀਏ ਸ਼ੁਰੂਆਤ ਜੀ?
ਆ ਨਹੀਂ, ਇੱਥੋਂ ਕਰੀਏ ਝੋਟੀ ਤੋਂ।
ਠੀਕ ਹੈ, ਲਓ ਜੀ ਮੋਹਰਾ ਤੋਂ ਕਰਨੀ ਸ਼ੁਰੂਆਤ। ਦੱਸਿਓ ਭਾਜੀ, ਇਹ ਕਿੰਨਵਾਂ ਸੂਆ ਸੂਈ ਝੋਟੀ?
ਦੂਜਾ ਸੂਆ ਜੱਗੇ ਵੀਰ ਸੂਈ ਆ।
ਅੱਛਾ ਜੀ,
ਪਹਿਲੇ ਸੂਏ ਦੁੱਧ ਭਰਿਆ ਇਹਨੇ 15-16 ਕਿਲੋ, ਐਤਕੀ 18 ਕਿਲੋ ਝੋਟੀ ਦੁੱਧ ਭਰ ਜੂਗੀ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂ, ਅੱਜ ਸੂਈ ਨੂੰ ਮੰਨ ਲਓ ਵੀ ਇਹ ਟਾਈਮ ਪੰਜਾਂ ਛੇਵਾਂ ਦਿਨ ਹੈ, ਗਿੱਲਾ ਨਾੜੂ ਮਗਰ ਕੱਟਾ ਜੇ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਹੈ, ਲਓ ਜੀ ਬਿਲਕੁਲ ਨਾੜੂ ਤੇ ਜਵਾਕ ਤੇ ਮੇਲ ਕਾਫ ਆ ਗਿਆ ਜੀ।
ਹਾਂਜੀ, ਹਾਂ ਹਾਂ, ਹਾਂਜੀ ਹਾਂਜੀ।
ਇਸ ਟਾਈਮ ਮੌਕੇ ਤੇ ਕਿੰਨਾ ਚ?
ਇਹ ਟਾਈਮ ਜੱਗੇ ਵੀ ਜਿਹੜਾ ਕੰਡੇ ਤੇ ਚਾੜ ਦੇਣਾ ਨਾ ਆਪਾਂ, ਜਿਹੜੇ ਲੀਟਰ ਮਰਾ ਦੇਣੇ ਆ, 14 ਤੋਂ 15 ਕਿਲੋ ਹੋਊਗਾ।
ਹਾਂਜੀ, ਅੱਛਾ ਜੀ, ਠੀਕ ਹੈ। ਲਓ ਜੀ 14 ਤੋਂ 15।
ਹਾਂ, 14 ਕਿਲੋ ਦੀ ਫੁੱਲ ਗਰੰਟੀ ਹੋਊ ਜੱਗੇ ਵੀਰ ਸਾਡੀ।
ਠੀਕ ਹੈ, ਠੀਕ ਹੈ। ਲਓ ਜੀ ਫੁੱਲ ਗਰੰਟੀ 14 ਲੀਟਰ ਦੀ।
ਜਿੱਦਾਂ ਤੁਹਾਨੂੰ
ਤੇ ਜੋ ਬਾਈ ਨੇ ਕਿਹਾ ਸੀ ਪਿਛਲੀ ਵੀਡੀਓ ਆਪਾਂ ਪਾਈ ਸੀ ਲਾਈਵ ਚ ਬਾਈ, ਉਹੀ ਨਿਕਲਿਆ, ਉਸ ਤੋਂ ਵੱਧ ਹੀ ਨਿਕਲਿਆ ਵਾ।
ਪਤਾ, ਹਾਂ ਹਾਂਜੀ ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈ।
ਜੱਗੇ ਵੀਰ ਉਹ ਮੱਝ ਦੇ ਫੋਨ ਆ ਅਜੇ ਤੱਕ ਪਤਾ ਨਹੀਂ ਕਿੰਨਾ ਕੁ ਆ ਗਿਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਵੀਰ ਆਂਦੇ ਵੀ ਚਲੋ ਆਦੇ ਹੁਣ ਬੜੀ ਵਧੀਆ ਗੱਲ ਲੱਗੀ, ਦੋ ਟਾਈਮ ਤੋਂ ਲਾਈਵ ਚਵਾਤੀ ਆ, ਪਰ ਉਹ ਇੱਕੇ ਫੋਨ ਤੇ, ਪਹਿਲੇ ਫੋਨ ਤੇ ਵੇਖ ਗਈ ਆਪਣੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ, ਕਿਉਂਕਿ ਰਿਜ਼ਲਟ ਨਿਕਲ ਆ ਕੇ ਸਾਹਮਣੇ ਆ ਗਿਆ ਇਹਨਾਂ ਦੇ।
ਹਾਂਜੀ ਹਾਂਜੀ ਹਾਂਜੀ। ਉਹ ਮੰਨ ਲਾ ਸ਼ੱਕ ਦੂਰ ਹੋ ਗਿਆ ਨਾ। ਆਪਾਂ ਜੱਗੇ ਵੀਰ ਇਹ ਬੇਨਤੀ ਕਰਦੇ ਵੀ ਸਾਡੇ ਕੋਲ ਕੋਈ ਸਾਈ ਪਾਵੇ, ਕੋਈ ਆਣ ਕੇ ਦੋ ਟੰਗ ਚੋ ਕੇ ਖੜੇ।
ਹਾਂਜੀ, ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਨਹੀਂ ਬਿਲਕੁਲ, ਚਲੋ ਸਿਆਣੀ ਗੱਲ ਹੈ, ਜਿੰਨੇ ਰਕਮ ਖਰਚਣੀ ਹੈ ਨਾ।
ਹਾਂ, ਆਪਾਂ ਜਿੰਨਾ ਦੁੱਧ ਆਨੇ ਓਨਾ ਹੀ ਆ ਕੇ ਨਿਕਲਦਾ ਰਿਹਾ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ ਦੂਜਾ ਸੂਆ ਝੋਟੀ ਤੇ ਜੈਡ ਬਲੈਕ ਆ।
ਪਿਓਰ ਮੋਹਰਾ ਨਸਲ ਆ।
ਠੀਕ ਹੈ ਜੀ, ਕਰੋ ਜੀ ਚੈੱਕ ਫੇਸ ਕੁਆਲਿਟੀ ਤੇ ਕੱਦ ਵਜਨ ਜਿਹੜਾ ਚੰਗਾ ਆ ਗਿਆ ਵਾ।
ਹਾਂ ਹਾਂ। ਹਾਂਜੀ ਹਾਂਜੀ।
17 ਤੋਂ 18 ਲੀਟਰ ਦੁੱਧ ਭਰੂਗੀ ਕਰਮਾਂ ਵਾਲੀ, ਤੇ ਇਸ ਟਾਈਮ ਜਿਹੜਾ 14 ਲੀਟਰ ਬਿਲਕੁਲ ਰੈਡੀ ਆ। ਬਾਕੀ ਹਵਾਨੇ ਦੇ ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ।
ਅਜੇ ਨਾ ਜੱਗੇ ਵੀ ਪੱਠੇ ਪੁੱਠੇ ਨਹੀਂ ਖਾਦੇ, ਥੋੜਾ ਜਿਹਾ ਪੈਣੇ ਪੁਣੇ ਵੀ ਆ ਜਾਂਦੀ ਝੋਟੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ
ਲਓ ਜੀ ਥਣ ਥੁਣ ਜਿਹੜਾ ਐਨ ਕੱਲਾ ਕੱਲਾ ਲੱਗਾ ਪਿਆ ਵਾ ਕਰਮਾਂ ਵਾਲੀ ਦੇ। ਬਾਕੀ ਲਾਗੇ ਤੋਂ ਜ਼ਰੂਰ ਚੈੱਕ ਕਰਾਉਂਦੇ ਆ ਤੁਹਾਨੂੰ ਚੱਡਾ ਚੁੱਡਾ ਦੇ ਨਾੜਾਂ ਨੂੜਾਂ ਜਿਹੜੀਆਂ ਬਹੁਤ ਹੀ ਜ਼ਿਆਦਾ ਆ ਗਈਆਂ ਤੇ ਐਨ ਕੱਲਾ ਕੱਲਾ ਥਣ ਲੱਗਾ ਪਿਆ ਵਾ।
ਕਰੋ ਜੀ ਚੈੱਕ, ਐਨ ਪੰਡਾਂ ਪਾਈਆਂ ਕਰਮ ਵਾਲੀ ਨੇ। ਠੀਕ ਹੈ ਜੀ,
ਉਧਰ ਵੀ ਨਾੜਾਂ ਦਿਖਾ ਦਿਓ, ਕੱਲੀਆਂ ਨਕਸ਼ਾ ਵਗਿਆ ਇਧਰ।
ਠੀਕ ਹੈ, ਠੀਕ ਹੈ। ਲਓ ਜੀ, ਇੱਧਰਲੀ ਸਾਈਡ ਤੋਂ ਵੀ ਚੈੱਕ ਕਰ ਸਕਦੇ ਤੁਸੀਂ, ਨਾੜਾਂ ਨੂੜਾਂ ਜਿਹੜੀਆਂ ਕਾਫੀ ਆ ਗਈਆਂ ਵਾ ਦੋਵਾਂ ਸਾਈਡਾਂ ਤੇ ਹੀ। ਇਹਦਾ ਮੁੱਲ ਭਾਜੀ
ਮੁੱਲ ਇਹਦਾ ਨਿੱਕਾ ਜੇ ਜੱਗੇ ਵੀਰ, ਵੇਚਣ ਨੂੰ ਤੁਹਾਨੂੰ ਪਤਾ ਆਪਾਂ ਦੋ ਦੀਆਂ ਤਿੰਨ ਦੀਆਂ ਕੱਲ ਦੀਆਂ ਵੇਚਣ ਡਏ ਆ।
ਕਿੰਨਾ ਕੁ? ਹਾਂਜੀ,
ਆਪਾਂ ਜੱਗੇ ਵੀਰ ਡੇਢ ਦੀ ਦੇ ਦਈਏ।
ਜਾਇਜ਼ ਕਰ ਦਈਏ,
ਹਾਂਜੀ, ਕਰਾ ਲਓ ਜਿੰਨੇ ਤੁਸੀਂ ਕਰਾਉਣੇ ਆ।
ਕਰੀਏ ਜਾਇਜ਼ ਮਾਨਤਾਨ। ਦੱਸ ਦੋ ਹਾਂ ਨਾ ਜਿੱਥੇ ਕਿ ਛੱਡਣੀ ਆਪਾਂ।
ਆਪਾਂ ਜੱਗੇ ਵੀਰ ਕੋਈ ਡੇਢ ਨਹੀਂ, ਕੋਈ ਮੰਨ ਲਓ ਵੀ 1.40 ਨਹੀਂ, ਆਪਾਂ ਹਾਂ ਨਾ 1.30 ਦੀ ਦੇ ਦਈਏ।
ਹਾਂਜੀ, ਅੱਛਾ, ਪੰਜ ਛੱਡ ਦਈਏ।
ਪੰਜ ਛੱਡ ਦਈਏ ਪੰਜੀ ਦੀ।
ਹਾਂਜੀ ਹਾਂਜੀ,
ਚਲੋ ਪੰਜੀ ਦੀ ਕਹਿ ਤਾ, ਛੋੜ ਕਰ ਖੁੱਲੀ ਕਰ ਦਾਂਗੇ, ਪਰ ਇਦਾਂ ਦੀ ਕੋਈ ਝੋਟੀ ਨਹੀਂ ਦਿੰਦਾ।
ਠੀਕ ਹੈ, ਮੌਕੇ ਤੇ
ਕਰਦੇ ਭਰਾ ਹੁਣੇ ਕਰਦੇ।
ਚਲੋ ਹਾਂਜੀ, ਚਲੋ 3000 ਕਰ ਦਾਂਗੇ ਜੱਗੇ
ਦੱਸ ਦੋ ਫਿਰ। ਹਾਂ ਨਾ ਜੇ ਕਰਨੀ ਹੁਣੇ ਕਰ ਦਈਏ ਮੌਕੇ ਤੇ ਹੀ।
ਉਹ ਨਹੀਂ,
ਵੀਰ।
20
ਪੰਜ ਹੀ ਕਰ ਫਿਰ ਕੇ।
ਨਹੀਂ ਪੰਜ ਲੈਣ, ਪੰਜ
ਫਿਰ 20 ਦੀ
ਨਹੀਂ, ਹਾਂ, 20 ਤੇ ਜਾਣ।
ਧੱਕਾ ਹੋ ਜਾਣਾ।
ਫਿਰ ਕਰ ਦਈਏ, 20 ਦੀ ਕਿ 2
20 ਦੀ,
ਹਾਂ
ਦਾ ਫਿਰ ਕੀ?
ਚਲੋ 20 ਦੀ ਹੋ ਗਈ।
ਹਾਂ।
ਠੀਕ ਹੈ, ਲਓ ਜੀ, 1,20,000 ਦੀ।
1,20,000 ਦੀ ਝੋਟੀ ਕੋਈ ਦਊਗਾ ਨਾ, ਕੋਈ ਜਿੱਦਾਂ
ਹੂੰ।
ਬਿਲਕੁਲ ਸਹੀ ਗੱਲ ਹੈ ਜੀ।
ਮਰਜ਼ੀ ਦੋ ਟਾਈਮ ਮੇਰੇ ਕੋਲ ਲੀਟਰ ਮਿਲਾ ਕੇ ਜਿੱਦਾਂ ਮਰਜ਼ੀ ਖੜੇ।
ਲਓ ਜੀ, 18 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ, 1,20,000 ਦੇ ਝੋਟੀ ਦੇ ਹਿਸਾਬ ਨਾਲ ਜਿਹੜਾ ਜਾਇਜ਼ ਮੁੱਲ ਕਰਤਾ ਬਾਈ ਨੇ।
ਹਾਂ ਭਰੂਗੀ। ਜੈ ਜੈ ਬਿਲਕੁਲ ਨਿੱਕੇ ਨਿੱਕੇ ਮੁੱਲ ਪਾ ਦੇਣੇ ਆਪਾਂ ਜੱਗੇ ਵੀਰ ਅੱਜ।
ਠੀਕ ਹੈ, ਠੀਕ ਹੈ ਜੀ।
ਹਾਂ,
ਤੇ ਦੂਜੇ ਨੰਬਰ ਤੇ ਭਾਜੀ ਕਿਵੇਂ ਆ ਗਈ ਝੋਟੀ?
ਦੂਜੇ ਨੰਬਰ ਤੇ ਵੀ ਜੱਗੇ ਪਹਿਲਾ ਸੂਆ ਸੂਈ ਆ। ਆਹ ਕੱਟੀ ਜੇ ਕੱਟੀ ਵੇਖੋ, ਲੀਲੀ ਦੀ ਪੋਲ ਵੇਖੋ, ਕੱਟੀ ਕਿੱਡੀ ਸੋਹਣੀ ਆ।
ਅੱਛਾ ਜੀ, ਲਓ ਜੀ, ਪਿਓਰ ਨੀਲੀ ਰਾਵੀ ਦਾ ਸੀਮਨ ਜੇ ਵੀਰ ਭਰਾ ਨੇ ਭਰਾਇਆ ਤੇ।
ਹਾਂ, ਸਾਰੀਆਂ ਨਿਸ਼ਾਨੀਆਂ ਸਾਰੀਆਂ ਆਈਆਂ ਆ, ਸਾਰੀਆਂ ਆ ਵੇਖੋ, ਸਾਰੀਆਂ ਆ ਤੋਂ ਜੜ ਤੱਕ ਨਿਸ਼ਾਨੀਆਂ ਕੱਟੀ ਦੇ।
ਠੀਕ ਹੈ, ਠੀਕ ਹੈ ਜੀ। ਲਓ ਜੀ, ਸੂਲ ਤੱਕ ਹੀ ਜਿਹੜੀਆਂ ਨਿਸ਼ਾਨੀਆਂ ਆ ਗਈਆਂ ਤੇ ਇਹਦੇ ਕੋਲ ਬਾਈ ਕਿੰਨਾ ਇਸ ਟਾਈਮ ਬੌਲਾ ਜਾਂ ਦੁੱਧ?
ਹਾਂ, ਅਜੇ ਤੇ ਜੱਗੇ ਵੀਰ ਦੇ ਥੱਲੇ ਬਹੁਤ ਹੀ ਆ, ਮੰਨ ਲਓ ਵੀ ਐ 10 ਤੋਂ ਪਲੱਸ ਹੀ ਚੱਲਣ ਡਈ ਆ।
ਅੱਛਾ ਜੀ, ਠੀਕ ਹੈ।
ਹਾਂ, ਹੁਣ ਆਪਣੀ ਵੇਖ ਲਓ, ਕੋਈ ਡੋਕਿਆਂ ਨਹੀਂ ਮੱਝਾਂ ਆਈਆਂ, ਆਪਾਂ ਕੋਈ ਬਾਜ਼ਾਰ ਤੇ ਨਹੀਂ ਖਿਲਾ ਰਹੀਆਂ, ਜਿੱਦਾਂ ਮਰਜ਼ੀ ਦੋ ਟਾਈਮ ਆਪਣੀ ਚ ਚੋ ਕੇ ਜਿੱਦਾਂ ਮਰਜ਼ੀ ਲੈ ਜਾਓ।
ਲਓ ਜੀ, 10 ਤੋਂ ਪਲੱਸ। ਹਾਂਜੀ ਹਾਂਜੀ, ਨਹੀਂ ਬਿਲਕੁਲ ਠੀਕ ਹੈ, ਠੀਕ ਹੈ। ਠੀਕ, ਇਹ ਸੂਆ ਭਾਜੀ?
ਇਹ ਪਹਿਲਾ ਸੂਆ ਸੂਈ ਆ
ਲਓ ਜੀ, ਪਹਿਲਾ ਸੂਆ ਸੂਈ ਕਰਮ ਵਾਲੀ।
ਹਲੋ।
ਜੱਗੇ ਵੀਰ, ਆਪਾਂ ਗਰੰਟੀ 15 ਕਿਲੋ ਗਰੰਟੀ ਤੇ ਮੱਝ ਕੇ ਝੋਟੀ ਖਲਾ ਦੇਣੀ ਆ।
ਅੱਛਾ ਜੀ,
15 ਕਿਲੋ ਝੋਟੀ ਜਾ ਕੇ ਨਾ ਦੁੱਧ ਜੋ ਮਰਜ਼ੀ ਆਵੇ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲਾਂ ਨਹੀਂ 15 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਹਾਂ, ਆਪਾਂ ਜੱਗੇ ਵੀਰ ਡੰਗਰ ਲੈਨੇ ਆ ਛਾਣ ਛਾਣ ਕੇ, ਜਿਹੜਾ ਟੌਪ ਦਾ ਆ।
ਹਾਂਜੀ ਹਾਂਜੀ,
ਹਾਂ, ਉਹਦਾ ਲੈਣ ਤਾਂ ਮੈਂ ਤਾਂ 20 ਮੱਝਾਂ ਬਣਾਉਣ ਦਾ ਡੇਢ ਦੀਆਂ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਛਾੜ ਛਾੜ ਕੇ ਲਿਆਂਦਾ ਬਾਈ, ਕੱਢ ਕੱਢ ਕੇ ਨਗੀਨੇ।
ਥੱਲੇ ਚੱਟ ਵੇਖੋ ਇਹਦਾ ਝੋਟੀ ਦਾ,
ਤੇ ਚੰਗਾ ਮਾਲ ਹੀ ਲੈਣਾ ਤੇ ਚੰਗਾ ਹੀ ਵੇਚਣਾ ਵਾ, ਕਿਉਂਕਿ ਚੰਗੇ ਦੇ ਵਿੱਚ ਕੋਈ ਲਾਂਭਾ ਨਹੀਂ ਹੁੰਦਾ। ਤੇ ਇਸ ਟਾਈਮ ਜਿਹੜਾ 10 ਤੋਂ ਪਲੱਸ ਇਹਦੇ ਕੋਲ ਬੌਲਾ ਹੀ ਬੌਲਾ ਅਜੇ ਸਟਾਰਟ ਆ, ਚੈੱਕ ਕਰ ਸਕਦੇ। ਬਾਕੀ ਤੇ ਥਣ ਭਾਂਡਾ ਜਿਹੜਾ ਬਹੁਤ ਚੰਗਾ ਲੱਗਾ ਕਰਮ ਵਾਲੀ ਨੂੰ ਤੇ ਫੇਸ ਕੁਆਲਿਟੀ ਵੀ।
ਸਿੰਘ ਵੇਖੋ, ਨਿਗਾਹ ਆਇਆ ਸਿੰਘ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਸਿੰਗ ਸੁੰਗ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਥਣਾਂ ਦਾ ਸਾਈਜ਼ ਗਿਆ ਜਿਹੜਾ ਬਹੁਤ ਹੀ ਸ਼ਾਨਦਾਰ, ਐਨ ਗਿੱਟ ਗਿੱਟ ਤੇ ਲੱਗਾ ਪਿਆ ਕਰਮ ਵਾਲੀ ਦੇ। ਤੇ ਪਿੱਛੇ ਆ ਗਿਆ ਜੀ ਫੀਮੇਲ ਕਾਫ ਇਹਦੇ।
ਹਾਂ, ਪੂਛ ਫੜੀ ਅੱਗੇ ਮੜੀ ਜਿਹੀ।
ਲਓ ਵੀਰ ਜੀ,
ਲਓ ਜੀ, ਆ ਚੈੱਕ ਕਰ ਸਕਦੇ ਤੁਸੀਂ, ਚੱਡਾ ਚੱਡਾ ਜਿਹੜਾ ਬਹੁਤ ਹੀ ਜ਼ਿਆਦਾ ਸਫਾਈਆਂ ਦੇ ਵਿੱਚ ਆ ਗਿਆ।
ਇਹਦਾ ਮੁੱਲ ਬਾਈ ਜੀ ਫਿਰ?
ਇਹਦਾ ਜੱਗੇ ਵੀਰ ਮੁੱਲ ਤੇ ਨਿੱਕਾ ਜਿਹਾ ਹੀ ਆ।
ਅੱਛਾ ਜੀ।
ਇਹ ਇੱਕ ਵੀਹ ਦੀ ਦੇ ਦਈਏ।
ਨਹੀਂ, ਇਹ ਨਹੀਂ ਇੱਕ ਵੀਹ ਦੇਣੀ, ਇਹ ਜਾਇਜ਼ ਕਰੀਏ।
ਚਲੋ ਕਰ ਦੋ ਜੋ ਤੁਹਾਂ ਕਰਨਾ ਹੈ। ਝੋਟੀ ਚੰਗੀ ਜੱਗੇ ਵੀਰ,
ਨਹੀਂ ਸਾਫ ਆ, ਚਲੋ
ਪੂਰੇ ਲੱਖ ਦੀ ਜੱਗੇ ਵੀਰ ਦਵਾਂਗੇ।
ਹੋਰ ਕਰਦੀ ਅੰਦਰ।
ਕਿੰਨਾ ਕੁ?
5।
ਨਹੀਂ, ਰਹਿਣ ਦੇ, ਧੱਕਾ ਹੁੰਦਾ, ਝੋਟੀ ਚੰਗੀ ਆ।
ਚਲੋ ਜਾਣ ਤੋਂ ਹੁਣ ਕਹਿ ਤਾ 5।
ਜੱਗੇ ਵੀਰ ਪੂਰੀ ਹਾਂ ਨਾ 90 ਦੀ।
ਠੀਕ ਹੈ। ਲਓ ਜੀ,
ਕੋਈ ਝੋਟੀ ਦਊਗਾ ਨਾ 90,000 ਦੀ ਝੋਟੀ।
90,000 ਦੀ।
90,000 ਦੀ ਤੇ 15 ਲੀਟਰ ਦੀ ਨਾਲ ਗਰੰਟੀ।
ਝੋਟੀਆਂ ਵੇਖੋ, ਵੇਖੋ ਝੋਟੀ, ਇਹ ਪਹਿਲਾਂ ਟੱਪ ਲਾਈ ਫਿਰਦੀ ਆ ਜੇ ਤੇ ਬੋਲਾ ਹੀ
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਹੈ ਬਿਲਕੁਲ
ਗਈ ਪਹਿਲੇ
ਆ।
ਅੱਛਾ ਜੀ।
ਫੋਨ ਤੇ ਹੀ, ਪਹਿਲੇ ਫੋਨ ਤੇ ਹੀ।
ਹਾਂਜੀ, ਆਹ ਕੱਟੀ ਜੇ ਮਗਰ।
ਲਓ ਜੀ।
ਲਓ ਜੀ, ਪਿੱਛੇ ਵੀ ਫੀਮੇਲ ਕਾਫ ਦੇ 90,000 ਦੀ ਬਿਲਕੁਲ ਤੇ 15 ਲੀਟਰ ਜਿਹੜਾ ਦੁੱਧ ਭਰੂਗੀ ਕਰਮ ਵਾਲੀ।
ਹਾਂ, 90,000 ਦੀ ਜੱਗੇ ਵੀਰ, ਹਾਂ ਨਾ। ਹਾਂ,
ਚੱਡਾ ਫੇਰ ਚੈੱਕ ਕਰ ਸਕਦੇ ਤੁਸੀਂ, ਐਨ ਐਚ ਐਫ ਗਾਂ ਵਰਗਾ ਬਣਿਆ ਪਿਆ ਤੇ ਤੀਜੇ ਨੰਬਰ ਤੇ ਫੇਰ ਨੀਲੀ ਰਾਵੀ।
ਹਾਂਜੀ ਹਾਂਜੀ, ਲੀਲੀ ਦੀ ਆ ਗਈ ਜੱਗੇ ਵੀ।
ਇਹ ਭਾਜੀ ਕਿਵੇਂ ਆ?
ਲੀਲੀ ਦੀ ਡਿਮਾਂਡ ਬੜੀ, ਪਰ ਲੱਭਦੀਆਂ ਘੱਟ ਹੈ, ਤੁਹਾਨੂੰ ਪਤਾ ਹੈ।
ਘੱਟ ਲੱਭਦੀਆਂ। ਹਾਂਜੀ ਹਾਂਜੀ
ਡਿਮਾਂਡ ਤੇ ਇੰਨੀ ਆ ਵੀ ਝੂਠ ਮਾਰ ਜਣੀ ਤੇ।
ਹਾਂਜੀ ਹਾਂਜੀ
ਇਹਦਾ ਥੱਲੇ ਜੱਗੇ ਵੀ ਦਾ ਟਾਈਮ ਜਿਹੜਾ ਦੁੱਧ ਆ ਨਾ 15 ਤੋਂ ਪਲੱਸ ਹੋਊ, 15 ਲੀਟਰ ਦੀ ਗਾਰੰਟੀ ਹੋਊ ਸਾਡੀ।
ਹਾਂਜੀ। ਅੱਛਾ ਜੀ,
ਦੋ ਤਿੰਨ ਡੰਗ ਜਿੱਦਾਂ ਮਰਜ਼ੀ ਕੋਈ ਵੀਰ ਭਰਾ ਚੋਲ ਕਰੇ।
ਠੀਕ ਹੈ, ਠੀਕ ਹੈ। ਇਹਨੂੰ ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਆਹ ਕੱਟਾ 20 ਦਿਨਾਂ ਦੀ ਸੂਈ ਦੇ ਵਿੱਚ, ਮੈਲਾ ਡਈ ਜੇ ਪੂਰਾ ਖੁੱਲ ਕੇ ਮਾਰਨ ਝੋਟੀ।
ਠੀਕ ਹੈ। ਲਓ ਜੀ, ਮੇਲ ਕਾਫ ਆ ਗਿਆ ਜੀ, ਇਹ ਪਿੱਛੇ ਦੇ ਨੀਲੀ ਰਾਵੀ ਦਾ ਜੀ।
ਹਾਂ,
ਇਹ ਸੂਆ ਭਾਜੀ ਕਿੰਨਵਾਂ?
ਇਹ ਦੂਜਾ ਸੂਆ ਜੱਗੇ ਵੀ ਸੂਈ ਆ,
ਲਓ ਜੀ, ਦੂਜਾ ਸੂਆ ਤੇ ਪਿਓਰ ਨੀਲੀ ਰਾਵੀ ਦੇ ਵਿੱਚ ਆ ਗਈ। ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਵਾ ਤੇ ਥਣਾਂ ਦਾ ਸਾਈਜ਼ ਗੈਪ ਜਿਹੜਾ ਬਹੁਤ ਹੀ ਜ਼ਿਆਦਾ ਚੰਗਾ ਆ ਗਿਆ, ਨੋਕ ਵਾਲਾ ਥਣ ਲੱਗਾ ਪਿਆ। ਇਹਦੇ ਕੋਲ ਕਿੰਨਾ ਇਸ ਟਾਈਮ ਦੁੱਧ? 15।
15 ਤੋਂ ਪਲੱਸ ਹੀ, 15 ਦੀ ਜੱਗੇ ਵੀਰ ਫੁੱਲ ਗਾਰੰਟੀ ਸਾਡੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 15 ਲੀਟਰ ਦੀ ਐਨ ਫੁੱਲ ਗਰੰਟੀ ਆ। ਇਹ ਕਿੰਨਾ ਕੱਢੀ ਜਾਊ ਦੁੱਧ?
ਜੱਗੇ ਵੀਰ ਗਾਰੰਟੀ ਤਾਂ ਸਾਨੂੰ ਆਈ ਆ ਜੀ 17 18 ਕਿਲੋ ਦੀ, ਆਪਾਂ ਵੀ 17 ਕਿਲੋ ਦੀ ਗਾਰੰਟੀ ਨਾਲ ਭੇਜ ਦੇਣੀ ਆ।
ਅੱਛਾ ਜੀ, ਠੀਕ ਹੈ ਜੀ,
ਹੁਣ 15 ਕਿਲੋ ਮੰਨ ਲਾ ਵੀ ਕੰਡੇ ਤੇ ਚਾੜ ਕੇ ਜਿਹੜਾ ਆਪਾਂ ਬਣਾ ਦੇਣਾ ਲੀਟਰਾਂ ਮੈਨੇ ਦੋ ਟਾਈਮ ਜਿੱਦਾਂ ਮਰਜ਼ੀ ਕੋਈ ਆਪਣੀ ਚਵਾਈ ਕਰ ਲੇ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ
ਲਓ ਜੀ, 17 ਲੀਟਰ ਦੀ ਗਰੰਟੀ ਤੇ ਬਾਈ ਨੇ ਦੇਣੀ ਆ ਝੋਟੀ, ਦੂਜਾ ਸੂਆ।
ਹਾਂਜੀ,
ਇਸ ਟਾਈਮ ਜਿਹੜਾ 15 ਤੋਂ ਪਲੱਸ ਹੋਊ, ਪਰ 15 ਦੀ ਇਸ ਟਾਈਮ ਮੌਕੇ ਤੇ ਗਰੰਟੀ ਹੈ ਬਾਈ ਦੀ।
ਹਾਂ ਹਾਂ,
ਚਾਹੇ ਕੋਈ ਚਾਰ ਡੰਗ ਚੋਲੇ ਦੇ ਹਵਾਨੇ ਦੇ ਵੀ ਡੱਬ ਡੁੱਬ ਜਿਹੜੇ ਕਾਫੀ ਆ ਗਏ ਆ।
ਹਾਂਜੀ ਹਾਂਜੀ।
ਇਹਦਾ ਮੁੱਲ ਬਾਈ ਜੀ ਫਿਰ?
ਜੱਗੇ ਵੀਰ ਇਹਦਾ ਮੁੱਲ ਕਰਾਂਗੇ ਆਪਾਂ ਫੋਨ ਤੇ, ਕੋਈ ਵੀਰ ਭਰਾ ਫੋਨ ਲਾਵੇ ਆਪਾਂ ਮੋੜ ਦੇਣੀ ਆ, ਦੇ ਦਵਾਂਗੇ ਆਪਾਂ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਆਪਣਾ ਨਾ ਸੌਦਾ ਕੇ ਵੀਰ ਭਰਾ ਨਾ ਵੇਚਣ ਵਾਲੇ ਨਾ ਹੋਣ ਡਿਆ ਸੀ, ਤੇ ਚਲੋ 100 ਭੈਣ ਭਰਾ ਦਾ ਪਰਦਾ ਹੋ ਜਾਂਦਾ।
ਅੱਛਾ ਜੀ, ਪੜਦਾ ਹੁੰਦਾ, ਬਿਲਕੁਲ ਸਹੀ ਗੱਲ ਹੈ ਜੀ।
ਹਾਂਜੀ ਹਾਂਜੀ, ਆਹ ਗੱਲ ਹੈ ਵੀਰ ਜੀ,
ਲਓ ਜੀ, ਇਹਦਾ ਜਿਹੜਾ ਮੁੱਲ ਬਾਈ ਕਹਿੰਦਾ ਕਿ ਫੋਨ ਤੇ ਪਰ ਕਰਾਂਗੇ ਬਿਲਕੁਲ ਜਾਇਜ਼।
ਫੋਨ ਤੇ ਕਰਾਂਗੇ। ਤੇ ਝੋਟੀਆਂ ਇੱਕ ਨਾ ਫੇਰ ਦਿਖਾ ਕਿਹੜੇ ਕਿਹੜੀਆਂ ਟੌਪ ਦੀਆਂ
ਲਓ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਰੇਟ ਵੀ ਝੋਟੀਆਂ ਦੇ ਹਿਸਾਬ ਨਾਲ ਜਾਇਜ਼ ਆ ਤੇ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਸਾਰੀਆਂ ਝੋਟੀਆਂ ਦੇ ਥੱਲੇ। ਤੇ ਬਾਈ ਲਿਆਉਂਦਾ ਵਾ ਛਾੜ ਛਾੜ ਕੇ ਤੇ ਜਿਹੜੀ ਬਾਈ ਦੇ ਚੱਲਦੀ ਆ, ਕਿਉਂਕਿ ਜਿੱਦਾਂ ਦਾ ਗਾਹਕ ਲੱਗਾ ਹੋਵੇ ਉਦਾਂ ਦਾ ਫਿਰ ਪਸ਼ੂ ਖਰੀਦਣਾ ਪੈਂਦਾ ਵਾ।
ਚੱਲਦੀ ਆ। ਜੱਗੇ ਵੀਰ ਪਤਾ ਕੀ ਗੱਲ, ਗਾਹਕ ਆਪਾਂ ਕੋਲ ਲੱਗਾ ਚੰਗਾ, ਜਦੋਂ ਅਗਲਾ ਆਪਾਂ ਨੂੰ ਰੁਪਈਆਂ ਦਾ ਵੀ ਨੀ ਕੋਈ ਘੱਟ ਵੱਧ ਕਰਦਾ ਤੇ ਆਪਾਂ ਸ਼ੈ ਵੀ ਉਹਨੂੰ ਚੰਗੀ ਦਈਏ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਸਹੀ ਗੱਲ ਹੈ।
ਆਹ ਗੱਲ ਹੋ ਜਾਂਦੀ ਹੈ ਨਾ, ਆਹ ਗੱਲ ਹੋ ਜਾਂਦੀ ਵੀਰ ਜੀ।
ਹਾਂਜੀ ਹਾਂਜੀ ਹਾਂਜੀ,
ਆਪਾਂ ਕੱਲ ਵੀਡੀਓ ਪਾਈ, ਸਾਰਾ ਮਾਲ ਆਪਣਾ ਕੱਲ ਹੀ ਸੇਲ ਹੋ ਗਿਆ ਸੀ।
ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਆਹ ਗੱਲ ਹੈ ਨਾ ਵੀਰ ਜੀ।
ਲਓ ਜੀ, ਬਾਈ ਦਾ ਰਿਕਾਰਡ ਆ ਕਿ 3.5 ਲੱਖ ਦੀ ਝੋਟੀ ਲਿਆ ਕੇ ਵੇਚੀ ਆ, ਉਹ ਵੀ ਵੇਚੀ ਆਪਣੇ ਚੈਨਲ ਤੇ ਹੀ ਆ।
ਆ 3.5 ਲੱਖ ਦੇ ਵਿੱਚ ਉਹ ਚੈਨਲ ਤੇ ਤੁਹਾਡੇ ਦੇ ਵਿੱਚ ਹੀ ਜੀ।
ਤੇ ਚਲੋ ਵੀਰ ਭਰਾ ਜਿਹਨੇ ਖਰੀਦੀ ਆ ਉਹਦਾ ਵੀ ਦਿਲੋਂ ਧੰਨਵਾਦ ਆ ਤੇ ਬਾਈ ਦਾ ਵੀ ਧੰਨਵਾਦ ਆ ਕਿ ਚਲੋ ਚੰਗੇ ਪਸ਼ੂ ਲਿਆਉਂਦਾ।
ਹਾਂ ਹਾਂਜੀ ਹਾਂਜੀ। ਐ ਟਾਈਮ ਜੱਗੇ ਵੀਰ ਆਪਣੀ ਝੋਟੀ ਰੋਜ਼ ਗੱਲ ਹੁੰਦੀ ਆਪਣੀ ਉਹ ਵੀਰ ਨਾ, ਐ ਟਾਈਮ 26.5 ਕਿਲੋ ਦੁੱਧ ਆ ਮਾਰੇ ਥੱਲੇ, 26.5 ਕਿਲੋ।
ਅੱਛਾ, 26.5 ਲੀਟਰ।
ਹਾਂ, ਤੇ ਉਹ ਮੈਨੂੰ ਆਂਦਾ ਕਿਤੇ ਮੇਲਾ ਲੱਗਾ ਹੁੰਦਾ ਤੇ ਮੈਂ ਉਹ ਮੇਲੇ 'ਚ ਪਾਉਣੀ ਸੀ ਝੋਟੀ।
ਅੱਛਾ ਜੀ।
ਮੈਂ ਨਾ ਕਮਾਲ ਹੀ ਹੋ ਜਾਂਦੀ ਆ ਤੇ।
ਠੀਕ ਹੈ, ਠੀਕ ਆ।
ਹਾਂ, ਪੰਡ ਰੁਪਈਏ ਵੀ ਬੜੇ ਆ, ਪਰ ਸ਼ੈ ਵੀ ਚੰਗੀ ਦੇਤੀ ਨਾ ਆਪਾਂ ਉਹਨਾਂ ਨੂੰ।
ਆਹ 5 ਰੁਪਈਆਂ ਦੀ ਖਰਚੀ ਆ, ਰੁਪਈਏ ਵੀ ਬੜੇ ਆ। ਨਹੀਂ, ਬਿਲਕੁਲ ਬਿਲਕੁਲ ਜੀ, ਕਿਉਂਕਿ ਲਾਮਾ ਨਹੀਂ ਚੰਗੀ ਸ਼ੈ ਦੇ ਵਿੱਚ, ਮਾੜੀ ਸ਼ੈ 'ਚ ਲਾਮਾ ਹੀ ਲਾਮਾ।
ਆਹ ਗੱਲ ਹੋ ਜਾਂਦੀ ਵੀਰ ਜੀ। ਨਾ ਜੀ ਨਾ ਵੀਰ ਜੀ, ਉਹ ਮਾੜੀ ਮੰਨ ਲਓ ਸ਼ਾਇਦ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ।
ਆਹ ਗੱਲ ਹੋ ਜਾਂਦੀ।
ਚਲੋ ਭਾਅ ਵੀ ਉਹਦਾ ਘੱਟ ਜਾਂਦਾ, ਪਰ ਲਾਮਾ ਤੇ ਲਾਮਾ ਹੀ ਆ ਨਾ।
ਹਾਂ, ਲਾਮਾ ਲਾਮਾ ਹੀ ਆ। ਹੁਣ ਮੰਨ ਲਾ ਆਪਾਂ ਜੇ 50,000 ਲਵਾਂਗੇ, ਉਹਨੇ ਲੱਤਾਂ ਵੀ ਮਾਰਨੀਆਂ, ਸਭ ਕੁਝ ਕਰਨੀਆਂ, ਇਹਨਾਂ ਲੱਤਾਂ ਥੋੜਾ ਮਾਰਨੀਆਂ।
ਠੀਕ ਹੈ, ਠੀਕ। ਹਾਂਜੀ। ਆਹ ਇਹ ਤਾਂ ਗੱਲ ਹੈਗੀ ਆ। ਨਹੀਂ, ਬਿਲਕੁਲ ਬਿਲਕੁਲ, ਸਾਰੀਆਂ ਤਾਜ਼ੀਆਂ।
7-7 ਕਿਲੋ ਦੁੱਧ ਇੱਕ ਡੰਗ ਦਾ ਚੋ ਕੇ ਉੱਠਣਾ ਆਪਾਂ ਮੱਝਾਂ ਥੱਲੇ।
ਠੀਕ ਆ, ਰੂਹ ਖੁਸ਼ ਹੋ ਜਾਂਦੀ ਜਦੋਂ ਬਾਲਟੀਆਂ ਨਾਸਾਂ ਪਰਨੇ ਹੋ ਜੇ, ਪੱਠੇ ਪਾਏ ਦਾ ਮੁੱਲ ਮੁੜ ਜਾਂਦਾ।
ਹਾਂਜੀ ਹਾਂਜੀ, ਸਹੀ ਗੱਲ ਹੈ। ਤੇ ਹੁਣ ਆਪਾਂ ਤੁਹਾਡੇ ਸਾਹਮਣੇ ਦੋ ਟਾਈਮ ਚਵਾਈ ਦਿੱਤੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਹਾਂ, ਹਾਂਜੀ ਹਾਂਜੀ।
ਲਓ ਬਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਸਾਰੇ ਪਸ਼ੂ ਪਾਲਕ ਭਰਾਵਾਂ ਦਾ।